ਦਿਓ ਮਾਝੇ ਦੇ ਮਝੈਲੋ, ਖੇਮਕਰਨ ਵਾਲਿਓ, ਆਹ ਪ੍ਰਵਾਨਗੀ ਦਿਓ ਕਿ ਸਭ ਤੋਂ ਵੱਡੀ ਲੀਡ ਜੇ ਕਿਸੇ ਹਲਕੇ ਦੇ ਵਿੱਚ ਪੂਰੇ ਜ਼ਿਲ੍ਹੇ ਚੋਂ ਪਏਗੀ ਭਾਈ ਅਮ੍ਰਿਤਪਾਲ ਸਿੰਘ ਨੂੰ, ਤੇ ਖੇਮਕਰਨ ਹਲਕੇ ਦੇ ਵਿੱਚੋਂ ਪਏਗੀ।
ਇਸ ਕਰਕੇ ਵੱਡੀ ਗਿਣਤੀ 'ਚ ਅੱਜ ਲੀਡ ਨਾਲ ਜਿਤਾ ਕੇ ਫਿਰ ਆਪਾਂ ਨਸ਼ੇ ਨੂੰ ਰੋਕਣ ਵਾਸਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ।
ਕਿਵੇਂ ਦਾ ਪਿਆਰ ਮਿਲ ਰਿਹਾ ਸੰਗਤਾਂ ਦਾ ਪਿੰਡਾਂ ਦੇ?
ਬਹੁਤ ਜੀ, 1999 ਵਾਲਾ ਮਾਹੌਲ ਬਣਿਆ ਪਿਆ ਹੈ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ। ਸ਼ਹੀਦਾਂ ਦਾ ਜਿਹੜਾ ਖੂਨ ਡੁੱਲ੍ਹਿਆ ਹੈ, ਉਹਨਾਂ ਨੂੰ ਅੱਜ ਇਹ ਸਜਦਾ ਕਰਦੀ ਹੈ ਕੌਮ ਤੇ ਅੱਜ ਲੋੜ ਮਹਿਸੂਸ ਕਰਦੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਾਹਰ ਆਉਣ। ਤੇ ਅੱਜ ਤਾਂ ਮੈਂ ਕਹਿੰਦਾ ਕਿ ਗਦਗਦ ਹੋਏ ਪਏ ਸਾਰੇ ਨੌਜਵਾਨ। ਉਹਨਾਂ ਨੂੰ ਪਤਾ ਹੈ ਕਿ ਅੱਜ ਬੜੇ ਲੰਮੇ ਸਮੇਂ ਬਾਅਦ ਜਿਹੜੇ ਰਵਾਇਤੀ ਪਾਰਟੀਆਂ ਦੇ ਜੁੰਗਲ ਚੋਂ ਨਿਕਲੇ ਨੌਜਵਾਨ, ਹੁਣ ਉਹਨਾਂ ਨੇ ਇੱਕ ਤਹੱਈਆ ਕਰ ਲਿਆ ਹੈ ਕਿ ਆਉਣ ਵਾਲੇ ਸਮੇਂ 'ਚ ਸਿੱਖ ਸਿਆਸਤ ਸਿਰਜੀ ਜਾਊਗੀ, ਜਿਹੜੀ ਪੰਜਾਬ ਤੇ ਪੰਜਾਬੀਅਤ ਤੇ ਕੌਮ ਦੀ ਗੱਲ ਕਰੂਗੀ।
ਜਦੋਂ ਵੀ ਕੋਈ ਪਾਰਟੀ ਹੁੰਦੀ ਸੱਤਾ ਦੇ ਵਿੱਚ ਆਉਂਦੀ ਹੈ, ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਇਹ ਦਾਅਵੇ ਕਰਦੇ ਨੇ ਵੀ ਅਸੀਂ ਨਸ਼ਾ ਖਤਮ ਕਰਤਾ। ਕੀ ਖਡੂਰ ਸਾਹਿਬ ਹਲਕੇ 'ਚ ਵੀ ਨਸ਼ਾ ਖਤਮ ਹੋ ਚੁੱਕਿਆ ਹੈ?
ਨਹੀਂ ਜੀ, ਬਿਲਕੁਲ ਨਹੀਂ। ਨਸ਼ਾ ਬਹੁਤ ਜ਼ਿਆਦਾ ਸੀ। ਭਾਈ ਅਮ੍ਰਿਤਪਾਲ ਸਿੰਘ ਦੇ ਆਉਣ ਨਾਲ ਕੁਝ ਠੱਲ੍ਹ ਪਈ ਸੀ, ਕੁਝ ਮਾਵਾਂ ਨੂੰ ਰਾਹਤ ਮਿਲੀ ਸੀ, ਪਰ ਅੱਜ ਵੀ ਨਸ਼ਾ ਜਿਹੜਾ ਜਿੱਦਣ ਦਾ ਉਹਨਾਂ ਨੂੰ ਜੇਲ੍ਹ 'ਚ ਦਿੱਤਾ ਹੈ, ਜਿਉਂ ਦਾ ਤਿਉਂ ਹੀ ਆ। ਸੋ ਆਉਣ ਵਾਲੇ ਸਮੇਂ 'ਚ ਅੱਜ ਤੱਕ ਰਹਿ ਜਾਂਦੇ ਬਾਹਰ ਤੇ ਸ਼ਾਇਦ ਸਰਕਾਰਾਂ ਨੂੰ ਜਵਾਬ ਦੇਣੇ ਇੱਥੇ ਔਖੇ ਹੋ ਜਾਂਦੇ। ਇਹ ਦੇਖੋ ਜੀ, ਕੌਮ ਦੇ ਵਡੇਰੇ ਹਿੱਤਾਂ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਆਪਣਾ ਕੈਰੀਅਰ ਦਾਅ ਤੇ ਲਾਇਆ ਹੈ। ਉਹਨਾਂ ਨੇ ਭਾਵੇਂ ਜਿੰਨੀ ਮਰਜ਼ੀ 42 ਸਾਲ ਦਾ ਸੰਘਰਸ਼ ਕੀਤਾ ਹੈ, ਪਰ ਬੀਬੀ ਖਾਲੜਾ ਜਿੱਦਣ ਇੱਥੋਂ ਇਲੈਕਸ਼ਨ ਲੜ ਰਹੇ ਸੀ ਇਸ ਪੰਥਕ ਹਲਕੇ ਤੋਂ, ਉਦਣ ਵੀ ਉਹਨਾਂ ਕੈਂਡੀਡੇਟ ਨਹੀਂ ਸੀ ਦਿੱਤਾ। ਅੱਜ ਵੀ ਉਹਨਾਂ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ ਕੈਂਡੀਡੇਟ ਨਹੀਂ ਦਿੱਤਾ। ਸੋ ਅਸੀਂ ਮਾਨ ਸਾਹਿਬ ਦਾ ਇਸ ਕਰਕੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਦੀ ਵੀ ਕੌਮ ਨੂੰ ਪਿੱਠ ਨਹੀਂ ਵਿਖਾਈ। ਸੋ ਆਉਣ ਵਾਲੇ ਸਮੇਂ 'ਚ ਵੀ ਆਪਣੇ ਜਿੰਨੇ ਉਹਨਾਂ ਦੇ ਸਵਾਸ ਆ, ਜੋ ਮਰਜ਼ੀ ਕੋਈ ਉਹਨਾਂ ਨੂੰ ਕਹੀ ਜਾਵੇ, ਪਰ ਉਹ ਹਾਥੀ ਵਾਲੀ ਚਾਲ ਚੱਲਦੇ ਆ, ਅਕਾਲ ਤਖਤ ਸਾਹਿਬ ਨੂੰ ਮੰਨਦੇ।
ਵਲਟੋਹਾ ਹਲਕਾ ਖਡੂਰ ਸਾਹਿਬ ਤੋਂ, ਜਿੱਥੇ ਕਿ ਭਾਈ ਅਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ। ਬਾਪੂ ਤਰਸੇਮ ਸਿੰਘ ਜੀ ਜੋ ਕਿ ਪਿੰਡਾਂ ਦੇ ਵਿੱਚ ਜਾ ਜਾ ਕੇ ਸੰਗਤਾਂ ਦੇ ਨਾਲ ਚੋਣ ਪ੍ਰਚਾਰ ਕਰ ਰਹੇ ਨੇ ਤੇ ਉੱਥੇ ਹੀ ਅੱਜ ਬਲਾਕ ਭਿੱਖੀਵਿੰਡ ਦੇ ਜ਼ਿਲ੍ਹਾ ਤਰਨਤਾਰਨ ਦੇ ਵਿੱਚ ਜਿਹੜਾ ਅੱਜ ਚੋਣ ਪ੍ਰਚਾਰ ਪਿੰਡ ਚੁੰਗ ਦੇ ਵਿੱਚ ਕੀਤਾ ਜਾ ਰਿਹਾ। ਸੋ ਤਸਵੀਰਾਂ ਦੇਖ ਸਕਦੇ ਹੋ, ਵੱਧ ਚੜ੍ਹ ਕੇ ਜਿਹੜੀਆਂ ਸੰਗਤਾਂ ਨੇ ਅੱਜ ਇਸ ਪਿੰਡ ਦੇ ਵਿੱਚ ਪਹੁੰਚੀਆਂ ਨੇ ਤੇ ਹਰਪਾਲ ਸਿੰਘ ਜੀ ਬਲੇਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਤੋਂ ਵੀ ਪਹੁੰਚੇ ਨੇ। ਗੱਲਬਾਤ ਕਰਦੇ ਹਾਂ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦਾ ਪਿਆਰ ਮਿਲ ਰਿਹਾ ਸੰਗਤਾਂ ਦਾ ਪਿੰਡਾਂ ਦੇ?
ਬਹੁਤ ਜੀ, 1999 ਵਾਲਾ ਮਾਹੌਲ ਬਣਿਆ ਪਿਆ ਹੈ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ ਹੈ ਕਿ ਫੇਰ ਨੌਜਵਾਨਾਂ ਨੇ ਅੰਗੜਾਈ ਲਈ ਹੈ ਤੇ ਸ਼ਹੀਦਾਂ ਦਾ ਜਿਹੜਾ ਖੂਨ ਡੁੱਲ੍ਹਿਆ ਹੈ, ਉਹਨਾਂ ਨੂੰ ਅੱਜ ਇਹ ਸਜਦਾ ਕਰਦੀ ਹੈ ਕੌਮ ਤੇ ਅੱਜ ਲੋੜ ਮਹਿਸੂਸ ਕਰਦੀ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀ ਬਾਹਰ ਆਉਣ ਤੇ ਰੁੜ੍ਹੇ ਜਾਂਦੇ ਪੰਜਾਬ ਨੂੰ ਬਚਾਉਣ ਦਾ ਯਤਨ ਕਰਨ।
ਇਲਾਕੇ ਦਾ ਪੂਰਾ ਪਿਆਰ ਮਿਲ ਰਿਹਾ ਖਡੂਰ ਸਾਹਿਬ ਦੇ?
ਬਿਲਕੁਲ ਜੀ, ਅੱਜ ਤਾਂ ਮੈਂ ਕਹਿੰਦਾ ਕਿ ਗਦਗਦ ਹੋਏ ਪਏ ਸਾਰੇ ਨੌਜਵਾਨ। ਉਹਨਾਂ ਨੂੰ ਪਤਾ ਹੈ ਕਿ ਅੱਜ ਬੜੇ ਲੰਮੇ ਸਮੇਂ ਬਾਅਦ ਜਿਹੜੇ ਰਵਾਇਤੀ ਪਾਰਟੀਆਂ ਦੇ ਜੁੰਗਲ ਚੋਂ ਨਿਕਲੇ ਨੌਜਵਾਨ, ਹੁਣ ਉਹਨਾਂ ਨੇ ਇੱਕ ਤਹੱਈਆ ਕਰ ਲਿਆ ਹੈ ਕਿ ਆਉਣ ਵਾਲੇ ਸਮੇਂ 'ਚ ਸਿੱਖ ਸਿਆਸਤ ਸਿਰਜੀ ਜਾਊਗੀ, ਜਿਹੜੀ ਪੰਜਾਬ ਤੇ ਪੰਜਾਬੀਅਤ ਤੇ ਕੌਮ ਦੀ ਗੱਲ ਕਰੂਗੀ, ਆਪਣੇ ਤਖਤ, ਆਪਣੇ ਗ੍ਰੰਥ, ਪੰਥ ਦੀ ਗੱਲ ਕਰੂਗੀ।
ਜਦੋਂ ਵੀ ਕੋਈ ਪਾਰਟੀ ਹੁੰਦੀ ਸੱਤਾ ਦੇ ਵਿੱਚ ਆਉਂਦੀ ਹੈ, ਚਾਹੇ ਅਕਾਲੀ ਹੋਣ, ਕਾਂਗਰਸੀ ਹੋਣ, ਇਹ ਦਾਅਵੇ ਕਰਦੇ ਨੇ ਵੀ ਅਸੀਂ ਨਸ਼ਾ ਖਤਮ ਕਰਤਾ। ਕੀ ਖਡੂਰ ਸਾਹਿਬ ਹਲਕੇ 'ਚ ਵੀ ਨਸ਼ਾ ਖਤਮ ਹੋ ਚੁੱਕਿਆ ਹੈ?
ਨਹੀਂ ਜੀ, ਬਿਲਕੁਲ ਨਹੀਂ। ਨਸ਼ਾ ਬਹੁਤ ਜ਼ਿਆਦਾ ਸੀ।
ਭਾਈ ਅਮ੍ਰਿਤਪਾਲ ਸਿੰਘ ਦੇ ਆਉਣ ਨਾਲ ਕੁਝ ਠੱਲ ਪਈ ਸੀ, ਕੁਝ ਮਾਵਾਂ ਨੂੰ ਰਾਹਤ ਮਿਲੀ ਸੀ, ਪਰ ਅੱਜ ਵੀ ਨਸ਼ਾ ਜਿਹੜਾ ਜਿੱਦਣ ਦਾ ਉਹਨਾਂ ਨੂੰ ਜੇਲ੍ਹ 'ਚ ਦਿੱਤਾ ਹੈ, ਜਿਉਂ ਦਾ ਤਿਉਂ ਹੀ ਆ। ਸੋ ਆਉਣ ਵਾਲੇ ਸਮੇਂ 'ਚ ਅੱਜ ਤੱਕ ਰਹਿ ਜਾਂਦੇ ਬਾਹਰ ਤੇ ਸ਼ਾਇਦ ਸਰਕਾਰਾਂ ਨੂੰ ਜਵਾਬ ਦੇਣੇ ਇੱਥੇ ਔਖੇ ਹੋ ਜਾਂਦੇ। ਹੁਣ ਸਰਕਾਰਾਂ ਜਿਹੜੀਆਂ ਆਪਣੇ ਪੈਸੇ ਨਾਲ ਤਿਜੋਰੀਆਂ ਭਰਨੀਆਂ ਚਾਹੁੰਦੀਆਂ ਤੇ ਨੌਜਵਾਨਾਂ ਨੇ ਇੱਕ ਸਮਝ ਲਿਆ ਹੈ ਕਿ ਸਾਡਾ ਆਪਣਾ ਕੌਣ ਤੇ ਪਰਾਇਆ ਕੌਣ ਹੈ। ਇਸ ਕਰਕੇ ਵੱਡੀ ਗਿਣਤੀ 'ਚ ਅੱਜ ਲੀਡ ਨਾਲ ਜਿਤਾ ਕੇ ਫਿਰ ਆਪਾਂ ਨਸ਼ੇ ਨੂੰ ਰੋਕਣ ਵਾਸਤੇ ਭਾਈ ਅਮ੍ਰਿਤਪਾਲ ਸਿੰਘ ਨੂੰ ਬਾਹਰ ਲੈ ਕੇ ਆਵਾਂਗੇ।
ਤੁਸੀਂ ਵੀ ਪੇਪਰ ਭਰੇ ਸੀਗੇ, ਨਾਮਜ਼ਦਗੀ ਪੇਪਰ ਭਰੇ ਸੀਗੇ ਤੇ ਵਾਪਸ ਲਏ ਨੇ, ਤੇ ਉਸ ਤੋਂ ਬਾਅਦ ਕਿਵੇਂ ਦਾ ਲੱਗ ਰਿਹਾ ਵੀ ਭਾਈ ਸਾਹਿਬ ਦੇ ਨਾਲ ਪ੍ਰਚਾਰ ਕਰ ਰਹੇ ਹੋ, ਬਾਪੂ ਜੀ ਨਾਲ, ਮਾਤਾ ਜੀ ਨਾਲ?
ਇਹ ਦੇਖੋ ਜੀ, ਕੌਮ ਦੇ ਵਡੇਰੇ ਹਿੱਤਾਂ ਵਾਸਤੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਹਮੇਸ਼ਾ ਹੀ ਆਪਣਾ ਕੈਰੀਅਰ ਦਾਅ ਤੇ ਲਾਇਆ ਹੈ। ਉਹਨਾਂ ਨੇ ਭਾਵੇਂ ਜਿੰਨੀ ਮਰਜ਼ੀ 42 ਸਾਲ ਦਾ ਸੰਘਰਸ਼ ਕੀਤਾ ਹੈ, ਪਰ ਬੀਬੀ ਖਾਲੜਾ ਜਿੱਦਣ ਇੱਥੋਂ ਇਲੈਕਸ਼ਨ ਲੜ ਰਹੇ ਸੀ ਇਸ ਪੰਥਕ ਹਲਕੇ ਤੋਂ, ਉਦੋਂ ਵੀ ਉਹਨਾਂ ਕੈਂਡੀਡੇਟ ਨਹੀਂ ਸੀ ਦਿੱਤਾ। ਅੱਜ ਵੀ ਉਹਨਾਂ ਕੌਮ ਦੇ ਵਡੇਰੇ ਹਿੱਤਾਂ ਨੂੰ ਮੁੱਖ ਰੱਖ ਕੇ ਕੈਂਡੀਡੇਟ ਨਹੀਂ ਦਿੱਤਾ। ਸੋ ਅਸੀਂ ਮਾਨ ਸਾਹਿਬ ਦਾ ਇਸ ਕਰਕੇ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਕਦੀ ਵੀ ਕੌਮ ਨੂੰ ਪਿੱਠ ਨਹੀਂ ਵਿਖਾਈ। ਸੋ ਆਉਣ ਵਾਲੇ ਸਮੇਂ 'ਚ ਵੀ ਆਪਣੇ ਜਿੰਨੇ ਉਹਨਾਂ ਦੇ ਸਵਾਸ ਆ, ਜੋ ਮਰਜ਼ੀ ਕੋਈ ਉਹਨਾਂ ਨੂੰ ਕਹੀ ਜਾਵੇ, ਪਰ ਉਹ ਹਾਥੀ ਵਾਲੀ ਚਾਲ ਚੱਲਦੇ ਆ, ਅਕਾਲ ਤਖਤ ਸਾਹਿਬ ਨੂੰ ਮੰਨਦੇ ਆ।
ਬਲਟੋਆ ਪਿੰਡ ਵੀ ਲੱਗਦਾ ਵੀ 4-5 ਕਿਲੋਮੀਟਰ ਦੀ ਦੂਰੀ ਤੇ ਭਾਈ ਸਾਹਿਬ।
ਹਾਂ, ਬਲਟੋਆ ਬਹੁਤ ਇੱਥੋਂ ਹੁਣ ਵੇਖੋ ਭੂਰੇ ਵੀ ਲੱਗੇ ਆ ਤੇ ਭੂਰਿਆਂ ਦਾ ਵੀ ਇਤਿਹਾਸ ਤੁਹਾਨੂੰ ਪਤਾ ਹੈ, ਵਲਟੋਏ ਦਾ ਵੀ ਪਤਾ ਹੈ। ਫਿਰ ਤੁਹਾਨੂੰ ਇਹ ਮਾਝੇ ਦੀ ਮਝੈਲਾਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਚੱਪੇ ਚੱਪੇ ਤੇ ਇੱਥੇ ਇਤਿਹਾਸ ਬਣਿਆ ਪਿਆ ਹੈ ਤੇ ਕੁਛ ਇਤਿਹਾਸ ਨੂੰ ਵਿਗਾੜ ਲੈਂਦੇ ਆ, ਕੁਛ ਸਵਾਰ ਲੈਂਦੇ। ਮੈਂ ਬੇਨਤੀ ਕਰਦਾ ਕਿ ਸਮਾਂ ਜਿਹੜਾ ਇਕਸਾਰ ਨਹੀਂ ਰਹਿੰਦਾ। ਤੁਹਾਨੂੰ ਬਹੁਤ ਤਕੜੀਆਂ ਸ਼ੋਹਰਤਾਂ ਦਿੱਤੀਆਂ ਲੋਕਾਂ ਨੇ, ਹੁਣ ਥੋੜਾ ਜਿਹਾ ਨੌਜਵਾਨਾਂ ਦਾ ਸਾਥ ਦੇਣਾ ਚਾਹੀਦਾ ਹੈ। ਮੈਂ ਤੇ ਬੇਨਤੀ ਕਰਦਾ।
ਠੀਕ ਹੈ, ਧੰਨਵਾਦ ਜੀ।
ਖਾਲਸਾ।
ਆਓ ਆਪਾਂ 1 ਤਰੀਕ ਨੂੰ ਇਹ ਦੱਸ ਦਈਏ ਹਕੂਮਤਾਂ ਨੂੰ ਕਿ ਅਸੀਂ ਹੁਣ ਨਸ਼ੇ ਪ੍ਰਵਾਨ ਨਹੀਂ ਕਰਾਂਗੇ, ਪਤਿਤਪੁਣਾ ਪ੍ਰਵਾਨ ਨਹੀਂ ਕਰਾਂਗੇ, ਪ੍ਰਵਾਸ ਜਾਣ ਦੀ ਮਜਬੂਰੀ ਸਾਨੂੰ ਲਈ ਜਾਂਦੀ ਹੈ, ਅਸੀਂ ਉਹ ਪ੍ਰਵਾਨ ਨਹੀਂ ਕਰਾਂਗੇ। ਹੁਣ ਅਸੀਂ ਜਿਹੜੇ ਹੈ, ਮੈਂ ਬੇਨਤੀ ਕਰਦੇ, ਇੱਧਰ ਮੇਰੀਆਂ ਮਾਤਾਵਾਂ, ਭੈਣਾਂ, ਬੀਬੀਆਂ ਬੈਠੀਆਂ ਨੇ, ਬੜੇ ਦੁਖੀ ਹਿਰਦੇ ਨਾਲ ਕਹਿਣਾ ਪੈ ਰਿਹਾ ਹੈ ਕਿ ਦੋ ਲਾਈਨਾਂ ਨੇ ਸਾਡਾ ਖਾਲਸਾ ਜੀ ਉਜਾੜਾ ਕਰ ਦਿੱਤਾ ਜੇ ਦੋ ਲਾਈਨਾਂ ਨੇ, ਜਿਸ ਕਰਕੇ ਦਾਸ ਨੇ 2 ਮਿੰਟ ਲਏ ਹੈ ਤਾਂ ਕਿ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਾਂ। ਦੋ ਲਾਈਨਾਂ ਨੇ ਸਾਡਾ ਉਜਾੜਾ ਕਰ ਦਿੱਤਾ। ਇੱਕ ਉਹ ਲਾਈਨ ਜਿਹੜੀ ਆਈਲੈਟਸ ਸੈਂਟਰਾਂ ਦੇ ਬਾਹਰ ਲੱਗਦੀ ਹੈ, ਇੱਕ ਉਹ ਲਾਈਨ ਸਾਡੇ ਨੌਜਵਾਨਾਂ ਦੀ ਜਿਹੜੀ ਸ਼ਮਸ਼ਾਨ ਘਾਟਾਂ ਦੇ ਬਾਹਰ ਲੱਗਦੀ ਹੈ। ਅੱਜ ਵੀ ਕੋਈ ਨਾ ਕੋਈ ਖਾਲਸਾ ਜੀ ਸਾਡੇ ਵੀਰ ਦਾ ਸਿਵਾ ਬਲਦਾ ਹੋਏਗਾ, ਪੰਜਾਬ ਦੇ ਨੌਜਵਾਨ ਦਾ ਜਿਹਦੇ ਨਸ਼ੇ ਦੇ ਨਾਲ ਮੌਤ ਹੋ ਗਈ, ਉਹਦਾ ਸਿਵਾ ਬਲਦਾ ਹੋਏਗਾ। ਕਿਤੇ ਨਾ ਕਿਤੇ ਕੋਈ ਮਾਂ ਰੋਂਦੀ ਹੋਏਗੀ, ਕੋਈ ਭੈਣ ਰੋਂਦੀ ਹੋਏਗੀ, ਕੋਈ ਸੁਹਾਗਣ ਰੋਂਦੀ ਹੋਏਗੀ, ਕੋਈ ਬੱਚਾ ਰੋਂਦਾ ਹੋਏਗਾ ਆਪਣੇ ਬਾਪ ਦੇ ਲਈ ਕਿ ਨਸ਼ਿਆਂ ਦੀ ਚਪੇਟ 'ਚ ਆ ਗਿਆ। ਆਪਾਂ 1 ਤਰੀਕ ਨੂੰ ਇਹ ਗੱਲ ਦੱਸ ਦੇਣੀ ਚਾਹੁੰਦੇ ਹਾਂ ਕਿ ਸਾਨੂੰ ਇਹ ਪ੍ਰਵਾਨ ਨਹੀਂ। ਤੇ ਇੱਕ ਜਿਹੜੀ ਨਿੱਕੀ ਜਿਹੀ ਬੇਨਤੀ ਦਾਸ ਨੇ ਹੋਰ ਕਰਨੀ ਹੈ ਕਿ ਆਪਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਲੀਡ ਤਾਂ ਦਿਵਾਉਣੀ ਹੈ, ਪਰ ਇੱਕ ਇੱਧਰ ਦਾ ਪੰਥਕ ਲੀਡਰ ਹੈ ਜਿਹੜਾ ਦਾਸ ਦੇ ਉੱਤੇ ਨਿੱਜੀ ਵਾਰ ਕਰਨ ਦੀ ਸਾਜ਼ਿਸ਼ ਘੜ ਕੇ ਬੈਠਾ ਏ। ਅੱਜ ਵੀ ਉਹ ਕਹਿੰਦਾ ਹੈ ਕਿ ਅਸੀਂ ਪੰਥਕ ਹੈ, ਪਰ ਕੌਮ ਦੀ ਨੌਜਵਾਨੀ ਜਦੋਂ ਨੌਜਵਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾਉਂਦੀ ਹੈ, ਉਹਨਾਂ ਦੇ ਅੱਖਾਂ ਦੇ ਵਿੱਚ ਰੜਕਦਾ ਹੈ ਕਬਰ ਚੜਸੋਂ। ਪਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਚੁੰਗਾ ਵਾਲਿਓ, ਇੱਕ ਵਾਰੀ ਇਹਨਾਂ ਦੀ ਚੀਕਾਂ ਕਢਾ ਦਿਓ ਜੇ ਜਿਹੜੇ ਬਹੁਤੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ।
ਮੈਨੂੰ ਜੈਕਾਰੇ ਦੀ ਗੂੰਜ ਦੇ ਨਾਲ ਪ੍ਰਵਾਨਗੀ ਦਿਓ, ਮਾਝੇ ਦੇ ਮਝੈਲੋ, ਖੇਮਕਰਨ ਵਾਲਿਓ, ਆਹ ਪ੍ਰਵਾਨਗੀ ਦਿਓ ਕਿ ਸਭ ਤੋਂ ਵੱਡੀ ਲੀਡ ਜੇ ਕਿਸੇ ਹਲਕੇ ਦੇ ਵਿੱਚ ਪੂਰੇ ਜ਼ਿਲ੍ਹੇ ਚੋਂ ਪਏਗੀ ਭਾਈ ਅਮ੍ਰਿਤਪਾਲ ਸਿੰਘ ਨੂੰ, ਤੇ ਖੇਮਕਰਨ ਹਲਕੇ ਦੇ ਵਿੱਚੋਂ ਪਏਗੀ। ਦਾਸ ਨੇ ਇੰਨੀਆਂ ਕੁ ਬੇਨਤੀਆਂ ਕਰਨੀਆਂ ਸੀਗੀਆਂ ਜੀ, ਭੁੱਲਾਂ ਚੁੱਕਾਂ ਦੀ ਮਾਫੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਾਡੇ ਵੀਰ ਭਰਾ ਸਤਿਕਾਰਯੋਗ ਆਏ ਆ, ਸਾਡਾ ਇਹ ਪਿੰਡ ਚੂੰਘ ਵੱਲੋਂ ਉਹਨਾਂ ਦਾ ਹਾਰਦਿਕ ਸਵਾਗਤ ਕੀਤਾ ਜਾਂਦਾ ਏ। ਤੇ ਮੈਂ ਇਹ ਵਿਸ਼ਵਾਸ ਦਿਵਾਉਣਾ ਏ ਵੀ ਇਹ ਸੰਤਾਂ ਦੇ ਜਮਾਤੀਆਂ ਦਾ ਪਿੰਡ ਆ। ਸੰਤ ਕਰਤਾਰ ਸਿੰਘ ਜੀ ਇੱਥੇ ਆਉਂਦੇ ਹੁੰਦੇ ਸੀ ਤੇ ਸਾਡਾ ਚਾਚਾ ਜੀ ਸਰਦਾਰ ਨਰਿੰਦਰ ਸਿੰਘ ਉਹਨਾਂ ਦਾ ਜਮਾਤੀ ਸੀ, ਬੜਾ ਪਿਆਰ ਰੱਖਦੇ ਸੀ। ਤੇ ਚੂੰਘ ਪਿੰਡ ਦਾ ਇੰਨਾ ਇਤਫਾਕ ਮੈਂ ਕਦੀ ਅੱਗੇ ਨਹੀਂ ਜੇ ਵੇਖਿਆ ਜਿੰਨਾ ਅੱਜ ਵੇਖਿਆ ਜੀ। ਅੱਗੇ ਪਾਰਟੀਆਂ 'ਚ ਵੰਡੇ ਹੁੰਦੇ ਸੀ, ਅੱਜ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ ਤੇ ਨੌਜਵਾਨ ਸਾਡੇ ਜਿਹੜੇ ਸਭ ਤੋਂ ਅੱਗੇ ਲੱਗੇ ਜੇ, ਜਿੰਨੇ ਵੀ ਨੌਜਵਾਨ ਜੇ, ਇਹਨਾਂ ਦੀ ਦੇਣ ਜੇ। ਬਜ਼ੁਰਗ ਤੇ ਭਾਵੇਂ ਘਰ ਬੈਠੇ ਆ ਤੇ ਨੌਜਵਾਨ ਸਾਰੇ ਸਾਡੇ ਅੱਗੇ ਲੱਗ ਕੇ ਤੇ ਇਹਨਾਂ ਕੰਮ ਚੁੱਕਿਆ ਜੇ। ਮੇਰੇ ਖਿਆਲ ਦੇ ਵਿੱਚ
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦਾ ਚੱਲ ਰਿਹਾ ਚੋਣ ਪ੍ਰਚਾਰ ਜੀ?
ਬਾਬਾ ਜੀ, ਬਹੁਤ ਵਧੀਆ ਤਕੜੀ ਮਤਲਬ ਸਪੋਰਟ ਚੱਲ ਰਹੀ ਹੈ ਇੱਧਰ ਮਾਝੇ ਦੇ ਮਝੈਲਾਂ ਵੱਲੋਂ। ਦੇਖਿਆ ਹੈਗਾ ਕਿ ਸਾਰੇ ਦਾ ਸਾਰਾ ਪਿੰਡ, ਬੀਬੀਆਂ, ਬੱਚੇ ਤੱਕ ਵੀ, ਬਜ਼ੁਰਗ ਤੱਕ ਵੀ ਜਿਹੜੇ ਹੈਗੇ ਬਾਹਰ ਆ ਕੇ ਸਪੋਰਟ ਕਰ ਰਹੇ ਆ ਗੁਰੂ ਘਰਾਂ ਦੇ ਵਿੱਚ ਆ ਕੇ। ਮਤਲਬ ਜਿੱਥੇ ਤੱਕ ਮੈਨੂੰ ਲੱਗਦਾ ਹੈ ਵੀ ਅੰਕੜੇ ਬਹੁਤ ਤਕੜੇ ਨਿਕਲਣਗੇ ਜੀ। ਮੈਂ ਕਹਿੰਦਾ ਇੱਕ ਪਾਸਾ ਹੀ ਹੋਇਆ ਪਿਆ ਕੰਮ।
ਇੱਕ ਪਾਸੇ ਹੀ ਹੋਇਆ ਪਿਆ।
ਇੱਕ ਪਾਸਾ ਹੀ ਹੋਇਆ ਪਿਆ ਕੰਮ ਜੀ। ਤੇ ਦੇਖਣ ਤੋਂ ਬਾਅਦ ਪਤਾ ਚੱਲਦਾ ਵੀ ਜੋ ਰਿਪੋਰਟਰ ਉਹਨਾਂ ਦੀਆਂ, ਜਿਹੜੇ ਗੋਦੀ ਮੀਡੀਆ ਹੋਰ ਦੱਸਦਾ ਕੁਝ, ਪਰ ਲੇਕਿਨ ਬਾਈ ਤੁਸੀਂ ਤਾਂ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ, ਠੀਕ ਨਹੀਂ ਜੀ? ਇਹ ਆਪਣਾ ਬਹੁਤ ਵਧੀਆ ਬਾਈ, ਮਹਾਰਾਜ ਦੀ ਕਿਰਪਾ ਦੇ ਨਾਲ ਉਰੇ ਤੁਸੀਂ ਆਪਣਾ ਸ਼ੂਟ ਕਰ ਰਹੇ ਆ, ਸੱਚ ਦੀ ਆਵਾਜ਼ ਹੈ ਜਿਹੜੀ ਸੱਚ ਤੱਕ ਪਹੁੰਚਾ ਰਹੇ ਆ। ਬਹੁਤ ਜਾਣੀ ਕਿ ਤੁਹਾਡਾ ਯੋਗਦਾਨ ਹੈ ਭਾਈ। ਤੇ ਬਾਕੀ ਫੌਜਾਂ ਪੂਰੀਆਂ ਤਿਆਰ ਬਰ ਤਿਆਰ ਹੈ। ਐਤਕੀਂ ਗੱਲ 13 ਪਰ 13 ਜਿਹੜੀਆਂ ਹੈਗੀਆਂ ਵੀ ਐਤਕੀਂ ਬੰਦੇ ਜਾਂ ਗੁੱਡਮੈਨ ਚੁਣੇ ਜਾ ਰਹੇ ਆ, ਜਿੱਥੇ ਤੱਕ ਮੈਨੂੰ ਲੱਗਦਾ ਵੀ ਪਾਰਟੀਆਂ ਪੂਰਟੀਆਂ ਦਾ ਇਦਾਂ ਕੋਈ ਹੈ ਹੀ ਨਹੀਂ, ਕੋਈ ਦਿਖ ਤਾਂ ਰਿਹਾ ਨਹੀਂ ਮੈਨੂੰ। ਬਾਕੀ ਤੁਸੀਂ ਵੀ ਆ ਕੇ ਦੇਖ ਲਓ।
ਠੀਕ ਹੈ ਬਾਬਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਵੀ ਸੰਗਤਾਂ, ਸਿੱਖ ਸੰਗਤਾਂ ਸਾਡੇ ਨਾਲ ਮੌਜੂਦ ਨੇ, ਬਾਪੂ ਜੀ ਉਹਨਾਂ ਨਾਲ ਗੱਲਬਾਤ ਕਰਦੇ ਆ, ਜਿੱਥੇ ਕਿ ਵੱਖ-ਵੱਖ ਜਿਹੜੇ ਸੰਗਤ ਹੈ ਪਿੰਡਾਂ ਦੇ ਵਿੱਚ ਪਹੁੰਚਦੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਆਮ ਆਦਮੀ ਪਾਰਟੀ ਕਹਿੰਦੀ ਹੈ 13-0 ਦੇ ਨਾਲ ਇੱਕ ਨਵੀਂ ਸਰਕਾਰ ਬਣਾਵਾਂਗੇ, ਕਿਵੇਂ ਦੇਖਦੇ ਹੋ?
ਇਹ ਜੀ ਜਿਹੜੀਆਂ 13-0 ਦੀਆਂ ਦੇਣ ਡਏ ਉਹ ਕਾਲਾਂ, ਗੁਰਮੁਖੋ ਪਿਆਰੋ, ਅੱਗੇ ਵੀ ਉਹਨਾਂ ਦੇ ਲਾਰੇ ਤੇ ਤੁਸੀਂ ਇਹ ਝੂਠ ਗੱਪ ਸੁਣੇ ਆ। ਤੇ ਜਿਹੜੀਆਂ ਆ ਭਾਈ ਅਮ੍ਰਿਤਪਾਲ ਸਿੰਘ ਦੇ ਤੁਸੀਂ ਵੇਖ ਰਹੇ ਸੀਟ ਦੇ ਉੱਤੇ, ਬਹੁਤ ਵੱਡੀ ਸਾਰੀ ਇਹ ਜਿੱਤ ਪ੍ਰਾਪਤ ਕਰਨਗੇ। ਇਹਨਾਂ ਨੇ ਕੋਈ ਕੰਮ ਕੀਤਾ ਵਾ ਪੰਜਾਬ ਵਾਸਤੇ? ਇਹਨਾਂ ਨੇ ਕੰਮ ਕੀਤਾ ਕੋਈ ਇਹ ਦੇਸ਼ ਵਾਸਤੇ? ਜਿਹੜੇ ਨਸ਼ਿਆਂ ਦੀ ਦਲਦਲ ਦੇ ਵਿੱਚ ਨੌਜਵਾਨ ਪੀੜ੍ਹੀ ਖਪੀ ਪਈ ਸੀ, ਉਹਨਾਂ ਨੂੰ ਕੱਢਣਾ ਕੀਤਾ।
ਅੱਜ ਜਿੰਨੀਆਂ ਵੀ ਵਿਰੋਧੀ ਪਾਰਟੀਆਂ।
ਪਰ ਬਾਬਾ ਜੀ, ਉਹ ਤਾਂ ਕਹਿੰਦੇ ਨੇ ਵੀ ਪੰਜਾਬ ਦਾ ਕਿਤੇ ਨਾ ਕਿਤੇ ਮਾਹੌਲ ਖਰਾਬ ਕਰਦੇ ਸੀਗੇ।
ਇਹ ਜੀ ਮਾਹੌਲ ਉਹ ਖਰਾਬ ਕਰਦੇ ਆ ਜਿਹੜੇ ਵਪਾਰੀ ਲੋਕ ਆ, ਜਿਵੇਂ ਵਲਟੋਹੇ ਵਰਗੇ, ਚਾਹੇ ਜਿਵੇਂ ਸੰਸਥਾ ਆਈ ਆ ਆਪਣੇ ਅਕਾਲੀ ਦਲ ਆ, ਪਿੱਛੋਂ ਲੈ ਕੇ ਕਹਿੰਦੇ ਰਹੇ ਅਸੀਂ ਅੰਮ੍ਰਿਤਪਾਲ ਦੀ ਹਮਾਇਤੀ ਕਰਦੇ ਆ, ਚਾਹੇ ਅਸੀਂ ਭਾਈ ਜਗਤਾਰ ਸਿੰਘ ਹਵਾਰਾ, ਚਾਹੇ ਰਾਜੋਆਣਾ, ਅਸੀਂ ਬੰਦੀ ਸਿੰਘਾਂ ਦੇ ਨਾਲ ਖੜੇ ਆ। ਗੁਰਮੁਖੋ ਪਿਆਰਿਓ, ਇਹਨਾਂ ਦਾ ਸਾਰਾ ਪਰਦਾ ਫਾਸ਼ ਹੋ ਗਿਆ ਵਾ, ਜਿਹੜੇ ਜਾ ਕੇ ਕਹਿਣ ਲੱਗ ਪਏ ਅੰਮ੍ਰਿਤਪਾਲ ਸਿੰਘ ਦੇ ਘਰ ਪਰਿਵਾਰ ਨੂੰ ਵੀ ਤੁਸੀਂ ਸਾਡੇ ਹੱਕ ਦੇ ਵਿੱਚ ਇਹ ਤੁਸੀਂ ਚੱਲੋ, ਤੇ ਗੁਰਮੁਖੋ ਇਹਨਾਂ ਦਾ ਪਰਦਾ ਫਾਸ਼ ਹੋ ਗਿਆ ਵਾ। ਤੇ ਵੱਧ ਤੋਂ ਵੱਧ ਇਸ ਸੀਟ ਦੇ ਉੱਤੇ ਵੋਟਾਂ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਜੀ ਜਿੱਤ ਪ੍ਰਾਪਤ ਕਰਨਗੇ।
ਠੀਕ ਹੈ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।